ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ B A semester third Punjab University Chandigarh Punjab University Chandigarh B A semester third students ਦੇ ਲਈ ਆਪਾਂ ਜਿਹੜੇ ਕਿ ਪੰਜਾਬੀ ਲਾਜ਼ਮੀ, ਪੰਜਾਬੀ ਕੰਪਲਸਰੀ ਦਾ shantiguesspaper ਲੈ ਕੇ ਆਏ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਤੁਹਾਡਾ ਪੰਜਾਬੀ ਲਾਜ਼ਮੀ ਦਾ ਰਾਜੇ ਸਾਰੇ ਟੌਪਿਕ ਆਪਾਂ ਨੇ ਚੈਨਲ ਤੇ ਅਪਲੋਡ ਕੀਤੇ ਹੋਏ ਨੇ, ਹਨਾ। ਤੁਹਾਡੀ ਗ੍ਰਾਮਰ ਪੋਰਸ਼ਨ ਤੇ ਤੁਹਾਡੇ ਪ੍ਰੀਵੀਅਸ ਐਗਜ਼ਾਮ, ਤੁਹਾਡਾ ਪਾਸਿੰਗ ਫਾਰਮੂਲਾ, ਕਿਵੇਂ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰਨੀ ਹੈ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਸਾਰਾ ਕੁਝ ਅਪਲੋਡ ਕਰ ਰੱਖਿਆ ਆਪਾਂ ਨੇ। ਹਾਂਜੀ, ਤੁਸੀਂ YouTube ਤੇ ਜਾ ਕੇ Toor study class classes channel ਨੂੰ ਸਰਚ ਕਰਨਾ, ਫਿਰ ਤੁਸੀਂ ਪਲੇਲਿਸਟ ਦੇ ਵਿੱਚ ਆਉਣਾ ਰਾਜੇ। ਜਦੋਂ ਤੁਸੀਂ ਪਲੇਲਿਸਟ ਦੇ ਵਿੱਚ ਵਿਜ਼ਿਟ ਕਰੋਗੇ ਤਾਂ ਤੁਸੀਂ ਇਹਨੂੰ ਨੀਚੇ ਸਕਰੋਲ ਕਰਨਾ, ਤੁਹਾਨੂੰ B A semester third Punjab University Chandigarh the playlist ਮਿਲੂਗੀ, ਠੀਕ ਹੈ, ਜਿਹਦੇ ਵਿੱਚ ਆਪਣੇ ਸਾਰੇ ਦੇਖੋ Punjab University Chandigarh sem three all subjects, all subjects the playlist ਆ। ਸੋ ਇਹਨੂੰ ਤੁਸੀਂ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇਹਨੂੰ ਨੀਚੇ ਸਕਰੋਲ ਕਰੋਗੇ ਤਾਂ ਤੁਹਾਨੂੰ ਪੰਜਾਬੀ ਲਾਜ਼ਮੀ ਦੇ ਸਾਰੇ ਟੌਪਿਕਸ ਮਿਲ ਜਾਣਗੇ ਇਸ ਵੀਡੀਓ ਦੇ ਵਿੱਚ। ਮਤਲਬ ਕਿ ਇਹਦੇ ਵਿੱਚ ਸਾਰੇ ਸਬਜੈਕਟਸ ਨੇ। ਦੇਖੋ, ਪੰਜਾਬੀ ਲਾਜ਼ਮੀ ਨਿਊ ਸਿਲੇਬਸ ਤੁਹਾਡਾ ਮੈਂਸ਼ਨ ਕੀਤਾ ਹੋਇਆ ਤੇ ਜਿਹੜੇ ਤੁਹਾਡੇ ਪੰਜਾਬ ਪੁਸਤਕ ਦੇ ਵਿੱਚੋਂ ਹੈਗੇ ਨੇ ਵਿਸ਼ਾ ਵਸਤੂ ਸਾਰ, ਉਹ ਵੀ ਸਾਰੇ ਕਰਵਾ ਰੱਖੇ ਨੇ, ਠੀਕ ਹੈ, ਕੋਈ ਨਹੀਂ ਛੱਡਿਆ ਹੋਇਆ, ਸਾਰੇ ਕਰਵਾਏ ਹੋਏ ਨੇ। ਤੇ ਪੰਜਾਬੀ ਭਾਸ਼ਾ ਦਾ ਜਨਮ ਤੇ ਵਿਕਾਸ ਜਿਹੜਾ ਸੱਤ ਨੰਬਰ ਦਾ ਕੁਐਸਚਨ, ਉਹ ਵੀ ਆਪਾਂ ਨੇ ਕਰਵਾਇਆ ਹੋਇਆ। ਭਾਵੰਸ਼, ਖੁੱਲ੍ਹੇ ਭਾਵੰਸ਼ ਕੀ ਨੇ, ਇਹ ਵੀ ਕਰਵਾ ਰੱਖਿਆ। ਸ਼ਬਦ ਕੀ ਇਹਦਾ ਵਰਗੀਕਰਨ। ਪ੍ਰੀਵੀਅਸ ਈਅਰ ਜਿਹੜੀ ਗ੍ਰਾਮਰ ਆ ਉਹ ਵੀ ਆਪਾਂ ਨੇ ਕਰਵਾਈ ਹੋਈ ਆ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਤੇਈ ਤੱਕ। ਜਿਵੇਂ ਤੁਸੀਂ ਇੰਗਲਿਸ਼ ਕੰਪਲਸਰੀ ਦੇ ਵਿੱਚ ਦੇਖਿਆ ਕਿ ਤੁਹਾਡੀ ਗ੍ਰਾਮਰ ਬਹੁਤ ਜ਼ਿਆਦਾ ਰਿਪੀਟ ਹੋਈ ਹੈ, ਐਵੇਂ ਪੰਜਾਬੀ ਦੀ ਵੀ ਹੁੰਦੀ ਹੈ ਰਾਜੇ, ਠੀਕ ਹੈ। ਸੋ ਪੰਜਾਬੀ ਦੇ ਆਪਾਂ ਅਲੱਗ ਤੋਂ ਹੁਣ ਵੀ ਵੀਡੀਓ ਬਣਾ ਦੂੰਗੀ ਮੈਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਚੌਵੀ ਤੱਕ ਦੀ, ਹੈ ਨਾ, ਜਿਹੜੀ ਗ੍ਰਾਮਰ ਸੋਲਵ ਆ ਉਹ ਵੀ ਆਪਾਂ ਕਰ ਲਾਂਗੇ, ਤੇਈ ਤੱਕ ਦੀ ਤੁਹਾਨੂੰ ਮਿਲ ਜੂਗੀ ਅਤੇ ਉਹਦੇ ਵਿੱਚੋਂ ਤੁਹਾਡੇ ਫੁੱਲ ਮਾਰਕਸ ਆ ਜਾਣਗੇ ਗ੍ਰਾਮਰ ਦੇ ਵਿੱਚੋਂ। ਵਧੇਤਰ ਕੀ ਇਹਦੇ ਕਿਸਮਾਂ ਤੇ ਲਾਸਟ ਈਅਰ ਵੀ ਆਪਾਂ ਪੰਜਾਬੀ ਕੰਪਲਸਰੀ ਦਾ ਮਾਡਲ ਟੈਸਟ ਪੇਪਰ, ਆਹ shantiguesspaper upload ਕੀਤਾ ਸੀ। ਕਿਵੇਂ ਤਿਆਰੀ ਕਰਨੀ, ਕਿਹੜੇ ਕਿਹੜੇ ਤੁਸੀਂ ਜਿਹੜੇ ਤਿਆਰ ਕਰਨੇ ਨੇ ਟੌਪਿਕਸ, ਪਾਸਿੰਗ ਫਾਰਮੂਲਾ ਤੁਹਾਡਾ ਕੀ ਹੈ, ਇਹ ਵੀ ਆਪਾਂ ਨੇ ਵੀਡੀਓ ਆਲਰੇਡੀ ਚੈਨਲ ਤੇ ਅਪਲੋਡ ਕਰ ਰੱਖੀ ਹੈ। ਸੋ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਆਪਣੇ ਸਾਰੇ ਸਬਜੈਕਟਸ ਦੀ ਜਿਹੜੀ ਕਿ ਤਿਆਰੀ ਕਰ ਸਕਦੇ ਹੋ। ਹਾਂਜੀ ਰਾਜੇ, ਪਹਿਲਾਂ ਤੁਹਾਡਾ ਦੇ ਰੱਖਿਆ ਜਿਹੜੇ ਕਿ ਸਿਲੇਬਸ ਦੇ ਰੱਖਿਆ, ਨਿਬੰਧ ਨੇ, ਚਿੱਠੀ ਪੱਤਰ ਹੈ, ਪੰਜਾਬੀ ਭਾਸ਼ਾ ਵਾਲਾ, ਵਿਆਕਰਨ ਵਾਲਾ, ਠੀਕ ਹੈ, ਆਪਾਂ ਨੇ ਸਾਰੇ ਟੌਪਿਕਸ ਤੁਹਾਡੇ ਕਰਵਾ ਰੱਖੇ ਨੇ। ਹਾਂਜੀ, ਨੈਕਸਟ ਉਸ ਤੋਂ ਬਾਅਦ ਜਿਹੜੇ ਨਿਬੰਧ ਨੇ, ਵਿਸ਼ਾ ਵਸਤੂ ਸਾਰੇ 'ਚ ਦੱਸ ਰੱਖੇ ਨੇ ਵੀ ਕਿਹੜੇ ਸ਼ੋਰ ਨੇ। ਇਹ ਦਸ ਮਾਰਕਸ ਦਾ ਆਉਣਾ, ਵਿਸ਼ਾ ਵਸਤੂ ਤੇ ਸਾਰ, ਚਾਰ ਪਲੱਸ ਛੇ ਦਸ ਮਾਰਕਸ ਹੋ ਗਏ। ਮੇਰੇ ਪਿੰਡ ਦੇ ਇਸ਼ਟ ਜਿਵੇਂ, ਇਸ ਨਿਬੰਧ ਦਾ ਵਿਸ਼ਾ ਵਸਤੂ ਦੱਸ ਕੇ ਸਾਰ ਲਿਖਣਾ। ਲੋਕ ਵਿਸ਼ਵਾਸ ਵਹਿਮ ਭਰਮ, ਇਹ ਵੀ ਸ਼ੋਰ ਆ। ਪੰਜਾਬ ਦੇ ਵਿਰਾਸਤੀ ਖੇਡਾਂ ਵੀ ਸ਼ੋਰ ਹੈ।
ਉੱਤਰੀ ਭਾਰਤੀ ਰੁੱਤ ਚੱਕਰ ਨਿਬੰਧ ਦਾ ਵਿਸ਼ਾ ਵਸਤੂ ਅਤੇ ਸਾਰ, ਪੰਜਾਬੀ ਸੱਭਿਆਚਾਰ ਅਤੇ ਲੋਕ ਚਿਕਿਤਸਾ। ਹਾਂਜੀ, ਪੰਜ ਅੱਗੇ ਨੋਟ ਦੇਖੋ, ਪੰਜਾਬ ਦੇ ਵਿੱਚੋਂ ਤਿੰਨ ਨਿਬੰਧ ਆਉਣਗੇ, ਜਿਨ੍ਹਾਂ ਦੇ ਵਿੱਚੋਂ ਕਿਸੇ ਇੱਕ ਦਾ ਤੁਸੀਂ ਸਾਰ ਲਿਖਣਾ ਹੋਊਗਾ, ਇੱਕ ਦਾ ਹੀ ਉਸੇ ਦਾ ਹੀ ਵਿਸ਼ਾ ਵਸਤੂ ਲਿਖਣਾ ਹੋਊਗਾ, ਉਸੇ ਦਾ ਹੀ ਸਾਰ, ਉਸੇ ਦਾ ਹੀ ਵਿਸ਼ਾ ਵਸਤੂ। ਵਿਸ਼ਾ ਵਸਤੂ ਜਿਹੜਾ ਫੋਰ ਮਾਰਕਸ ਦਾ ਅਤੇ ਸਾਰ ਆ ਜਿਹੜੇ ਸਿਕਸ ਮਾਰਕਸ ਦਾ ਹੋਊਗਾ। ਤੁਸੀਂ ਪਹਿਲਾਂ ਵਿਸ਼ਾ ਵਸਤੂ ਲਿਖਣਾ ਜਿਹੜਾ ਡੇਢ ਕੁ ਪੇਜ ਦਾ ਹੋਵੇ, ਇੱਕ ਡੇਢ ਪੇਜ ਦਾ। ਇਸ ਤੋਂ ਬਾਅਦ ਤੁਸੀਂ ਸਾਰ ਲਿਖਣਾ ਜਿਹੜਾ ਦੋ ਢਾਈ ਪੇਜ ਦਾ ਹੋਵੇ, ਠੀਕ ਹੈ। ਅਤੇ ਜਿਹੜੇ ਇਹ ਲਗਾਏ, ਮਤਲਬ ਕਿ ਗੈਸ ਲਗਾਏ ਗਏ ਨੇ, ਇਹ ਸ਼ੋਰ ਤੁਸੀਂ ਇਹਨਾਂ ਨੂੰ ਜ਼ਰੂਰ ਯਾਦ ਕਰ ਲੈਣਾ, ਬਾਕੀ ਵੀ ਜਸਟ ਇੱਕ ਵਾਰ ਰੀਡਿੰਗ ਕਰ ਲੈਣਾ, ਠੀਕ ਹੈ। ਅਤੇ ਮੇਰੇ ਪਿੰਡ ਦੇ ਇਸ਼ਟ ਇਹ ਵੀ ਸ਼ੋਰ ਆ, ਪੰਜਾਬ ਦੇ ਵਿਰਾਸਤੀ ਖੇਡਾਂ ਸ਼ੋਰ ਆ, ਲੋਕ ਵਿਸ਼ਵਾਸ, ਵਹਿਮ ਭਰਮ, ਠੀਕ ਹੈ, ਉਹ ਉੱਤਰੀ ਭਾਰਤ ਇਹ ਦੁਬਾਰਾ ਤੋਂ ਦੱਸ ਰੱਖੇ ਨੇ। ਹਾਂਜੀ, ਨੈਕਸਟ ਹੈਗਾ ਸੱਭਿਆਚਾਰਕ ਸੰਕਲਪ ਦੇ ਵਿੱਚੋਂ ਇਸ਼ਟ ਕੀ ਹੈ, ਇਹ ਫਾਈਵ ਮਾਰਕਸ ਦਾ ਸ਼ੋਰ ਹੈ। ਲੋਕ ਗੀਤ ਕੀ ਹੁੰਦੇ ਨੇ, ਗਿੱਧਾ, ਲੋਕ ਵਿਸ਼ਵਾਸ ਕੀ ਹੁੰਦੇ ਨੇ, ਮੇਲੇ ਅਤੇ ਤਿਉਹਾਰ, ਲੋਕਧਾਰਾ ਦੀ ਪਰਿਭਾਸ਼ਾ। ਅਤੇ ਇਹਨਾਂ ਦੇ ਵਿੱਚੋਂ ਜਿਹੜੇ ਕਿ ਪੰਜਾਬ ਪੁਸਤਕ ਦੇ ਵਿੱਚੋਂ ਹੀ ਆਉਣਗੇ ਇਹ। ਪੇਪਰ ਦੇ ਵਿੱਚ ਤਿੰਨ ਸੱਭਿਆਚਾਰਕ ਸੰਕਲਪ ਆਉਣਗੇ, ਜਿਨ੍ਹਾਂ ਦੇ ਵਿੱਚ ਤੁਸੀਂ ਇੱਕ ਕਰਨਾ ਹੋਊਗਾ। ਜਿਵੇਂ ਸਾਰ, ਵਿਸ਼ਾ ਵਸਤੂ, ਉਹ ਵੀ ਤਿੰਨ ਆਉਣਗੇ, ਤਿੰਨ 'ਚ ਤੁਸੀਂ ਇੱਕ ਕਰਨਾ ਹੋਊਗਾ, ਹੈ ਨਾ। ਐਵੇਂ ਜਿਹੜੇ ਸੰਕਲਪ ਨੇ ਉਹ ਵੀ ਤਿੰਨ ਆਉਣਗੇ, ਤਿੰਨ 'ਚੋਂ ਤੁਸੀਂ ਇੱਕ ਕਰਨਾ। ਇਹ ਘੱਟੋ ਘੱਟ ਇੱਕ ਪੇਜ ਦਾ ਹੋਣਾ ਚਾਹੀਦਾ ਤੁਹਾਡਾ। ਅਤੇ ਇਹ ਨਹੀਂ ਹੈਗਾ ਕਿ ਖੁੱਲ੍ਹਾ ਖੁੱਲ੍ਹਾ ਕਰਕੇ, ਮਤਲਬ ਕਿ ਬਹੁਤ ਜ਼ਿਆਦਾ ਖੁੱਲ੍ਹਾ ਨਹੀਂ ਲਿਖਣਾ ਹੈਗਾ, ਠੀਕ ਠੀਕ ਨੋਰਮਲ ਜਿਹਾ ਤੁਸੀਂ ਮਤਲਬ ਕਿ ਡੇਢ ਪੇਜ ਤੱਕ ਵੀ ਲੈ ਕੇ ਜਾ ਸਕਦੇ ਨੇ, ਇੱਕ ਪੇਜ ਦਾ ਤਾਂ ਹੋ ਹੋ ਹੀ ਜਾਊਗਾ, ਠੀਕ ਹੈ। ਅੱਗੇ ਹੈਗਾ ਰਜੇ ਪੰਜਾਬ ਪੁਸਤਕ ਦੇ ਆਧਾਰ 'ਤੇ ਜਿਹੜੇ ਛੋਟੇ ਕੁਐਸਚਨ ਨੇ ਇੱਕ ਇੱਕ ਨੰਬਰ ਵਾਲੇ। ਮੇਰੇ ਪਿੰਡ ਦੇ ਇਸ਼ਟ ਨਿਬੰਧ ਦਾ ਲੇਖਕ ਕੌਣ ਆ? ਮੇਰੇ ਪਿੰਡ ਦੇ ਇਸ਼ਟ ਨਿਬੰਧ 'ਚ ਲੇਖਕ ਨੇ ਮਾਤਾ ਦੀਆਂ ਕਿਹੜੀਆਂ ਕਿਹੜੀਆਂ ਕਿਸਮਾਂ ਦੱਸੀਆਂ ਨੇ? ਅਤੇ ਪੰਜਾਬੀ ਅਖਾਣ ਲੋਕ ਗੀਤ ਵਿੱਚ ਕੀ ਫਰਕ ਹੈ? ਸ਼ੋਰ ਹੈ। ਪੰਜਾਬੀ ਅਖਾਣਾਂ ਵਿੱਚੋਂ ਪੰਜਾਬੀਆਂ ਦੇ ਮਿਹਨਤੀ ਅਤੇ ਉੱਦਮੀ ਸੁਭਾਅ ਦੀ ਝਲਕ ਕਿਸ ਤਰ੍ਹਾਂ ਮਿਲਦੀ ਆ? ਸ਼ੋਰ ਆ। ਜੰਗ ਵਿੱਚ ਗਏ ਪਤੀ ਨੂੰ ਘਰ ਬੁਲਾਉਣ ਲਈ ਪਤਨੀ ਕਿਹੜੇ ਕਿਹੜੇ ਚਰਿੱਤਰ ਖੇਡਦੀ ਹੈ? ਸ਼ੋਰ ਆ। ਪਸ਼ੂਆਂ ਨਾਲ ਸੰਬੰਧਿਤ ਵਹਿਮ ਭਰਮ, ਕਿੰਨਾਂ ਦਿਨਾਂ ਨੂੰ ਵਿਆਹ ਲਈ ਸ਼ੁਭ ਅਤੇ ਅਸ਼ੁਭ ਮੰਨਿਆ ਜਾਂਦਾ? ਖਵਾਜੇ ਪੀਰ ਨੂੰ ਰਿਝਾਉਣ ਲਈ ਉਸਦੀ ਪੂਜਾ ਕਿਵੇਂ ਕੀਤੀ ਜਾਂਦੀ ਆ? ਪਿੰਡ ਵਿੱਚ ਜਣੇਪੇ ਦੀ ਕਾਰਗੁਜ਼ਾਰੀ ਕੌਣ ਨਿਭਾਉਂਦਾ? ਰੁੱਧ ਖੋਟ ਕੀ ਹੁੰਦਾ? ਉੱਤਰੀ ਭਾਰਤ ਵਿੱਚ ਰੁੱਤ ਚੱਕਰ ਨਿਬੰਧ ਦੇ ਲੇਖਕਾਂ ਦੇ ਨਾਂ ਦੱਸਣੇ ਨੇ। ਭਾਰਤ ਵਿੱਚ ਕਿੰਨੀਆਂ ਰੁੱਤਾਂ ਆਉਂਦੀਆਂ ਨੇ? ਪੁਰਾਣੇ ਸਮੇਂ ਵਿੱਚ ਬਸੰਤ ਦੇ ਤਿਉਹਾਰ ਨੂੰ ਕੀ ਕਹਿੰਦੇ ਨੇ? ਬਸੰਤ ਦੇ ਤਿਉਹਾਰ ਨੂੰ ਕੀ ਕਹਿੰਦੇ ਸਨ ਅਤੇ ਇਹ ਕਿਸ ਤਰ੍ਹਾਂ ਮਤਲਬ ਕਿ ਕਿਹਦੀ ਉਪਾਸਨਾ ਕਰਦੇ ਸੀ? ਬਸੰਤ ਰੁੱਤ ਵਿੱਚ ਕਾਂਗੜੇ ਦੀ ਵਾਦੀ ਵਿੱਚ ਸਿੰਬਲ ਦਾ ਰੁੱਖ ਕਿਹਦਾ ਪ੍ਰਤੀਕ ਆ? ਬਸੰਤ ਰੁੱਤ ਵਿੱਚ ਅੰਬਾਂ ਦੀਆਂ ਚੰਗੀਆਂ ਝੰ ਜੰਗੀਆਂ ਵਿੱਚ ਕੀ ਹੁੰਦਾ? ਬਸੰਤ ਰੁੱਤ ਦਾ ਜ਼ਿਕਰ ਕਰਦਾ ਲੇਖਕ ਨੇ ਕਿਹਨਾਂ ਕਿਹਨਾਂ ਰੁੱਖਾਂ ਦਾ ਜ਼ਿਕਰ ਕੀਤਾ? ਸ਼ੋਰ ਆ। ਹਾਰ ਸ਼ਿੰਗਾਰ ਪਰਿਜਾਤ ਦੇ ਰੁੱਖ ਬਾਰੇ ਕੀ ਪ੍ਰਸਿੱਧ ਹੈ? ਕਾਲੀਦਾਸ ਆਪਣੇ ਸਮੇਂ ਦੀਆਂ ਔਰਤਾਂ ਦਾ ਸ਼ਿੰਗਾਰ ਦਾ ਕਿਵੇਂ ਵਰਣਨ ਕਰਦਾ? ਗਿੱਧਾ ਭਾਰਤ ਧਰਤੀ ਮਾਤਾ ਦੀ ਪੂਜਾ ਦਾ ਨਾਚ ਆ, ਨਿਬੰਧ ਦਾ ਲੇਖਕ ਕੌਣ ਆ? ਘੱਗਰੀ ਪਿੜ ਕਿਹਨੂੰ ਕਿਹਾ ਜਾਂਦਾ? ਟੱਪਾ ਕੀ ਹੁੰਦਾ? ਗਿੱਧੇ ਵਿੱਚ ਇਸ ਦੀ ਵਰਤੋਂ ਕਦੋਂ ਅਤੇ ਕਿਸ ਤਰ੍ਹਾਂ ਕੀਤੀ ਜਾਂਦੀ ਆ? ਅੱਗੇ ਗਿੱਧਾ ਕਿਹਨਾਂ ਕਿਹਨਾਂ ਮੌਕਿਆਂ 'ਤੇ ਪਾਇਆ ਜਾਂਦਾ? ਤੋੜਾ ਕੀ ਹੁੰਦਾ? ਵਿਆਹ ਦੇ ਗਿੱਧੇ ਬਾਰੇ ਤੁਸੀਂ ਕੀ ਜਾਣਦੇ ਹੋ? ਜਾਗੋ ਕਿਵੇਂ ਕੱਢੀ ਜਾਂਦੀ ਆ? ਲੇਖਕ ਗਿੱਧੇ ਨੂੰ ਧਰਤੀ ਦੀ ਪੂਜਾ ਦਾ ਨਾਚ ਕਹਿੰਦਾ ਕਿਉਂ? ਪੰਜਾਬ ਦੇ ਵਿਰਾਸਤੀ ਖੇਡਾਂ, ਪੰਜਾਬ ਦੇ ਮੇਲੇ ਕਿਹੜੇ ਕਿਹੜੇ ਨੇ ਪ੍ਰਸਿੱਧ?
ਛਪਾਰ ਦਾ ਮੇਲਾ ਕਦੋਂ ਅਤੇ ਕਿਉਂ ਲੱਗਦਾ, ਕਿੱਥੇ ਲੱਗਦਾ ਅਤੇ ਲੋਕਧਾਰਾ ਸਿਰਜਣਾ ਕਿਵੇਂ ਹੁੰਦੀ ਹੈ? ਫੀਡਬੈਕ ਸਿਧਾਂਤ ਸਮਾਜ ਅਤੇ ਸੱਭਿਆਚਾਰ ਵਿੱਚ ਕਿਵੇਂ ਕਰਦਾ? ਕੀ ਵਿਗਿਆਨਿਕ ਚਿਕਿਤਸਾ ਦੇ ਪਸਾਰ ਨਾਲ ਲੋਕ ਚਿਕਿਤਸਾ ਖਤਮ ਹੋ ਜਾਊਗੀ? ਮੇਰੇ ਪਿੰਡ ਦੇ ਇਸ਼ਟ ਨਿਬੰਧ ਵਿੱਚ ਲੇਖਕ ਦੇ ਪਿੰਡ ਨੇ ਪਿੰਡ ਦੇ ਲੋਕ ਕਿਹਨਾਂ ਇਸ਼ਟਾਂ ਨੂੰ ਮੰਨਦੇ ਨੇ? ਪੰਜਾਬੀ ਅਖਾਣ ਵਿੱਚ ਪੰਜਾਬੀ ਲੋਕਾਂ ਦੇ ਸੁਭਾਅ ਦੀ ਵਿਸ਼ੇਸ਼ਤਾਵਾਂ। ਪੰਜਾਬ ਦੀਆਂ ਵਿਰਾਸਤੀ ਖੇਡਾਂ ਨਿਬੰਧ ਵਿੱਚ ਕਿਹੜੀਆਂ ਵਿਰਾਸਤੀ ਖੇਡਾਂ ਦਾ ਜ਼ਿਕਰ ਹੋਇਆ? ਪੰਜਾਬ ਦੇ ਲੋਕਧਾਰਾ ਅਤੇ ਮਾਨਵੀ ਚੇਤਨਾ ਨਿਬੰਧ ਵਿੱਚ ਲੇਖਕ ਕਿਹੜੇ ਵਿਚਾਰ ਦਿੰਦਾ? ਜੰਗ ਵਿੱਚ ਗਏ ਪਤੀ ਦੇ ਵਿਛੋੜੇ ਵਿੱਚ ਸੱਜ ਵਿਆਹੀ ਮੁਟਿਆਰ ਕਿਸ ਤਰ੍ਹਾਂ ਤੜਫਦੀ ਹੈ? ਵਿਰਾਸਤੀ ਖੇਡਾਂ ਵਿੱਚ ਤਬਦੀਲੀ ਕਿਉਂ ਆ ਰਹੀਆਂ ਨੇ? ਖੇਡਾਂ ਮਨੁੱਖ ਵਿੱਚ ਕਿਸ ਤਰ੍ਹਾਂ ਦੇ ਗੁਣ ਪੈਦਾ ਕਰਦੀਆਂ ਨੇ? ਉੱਤਰੀ ਭਾਰਤੀ ਰੁੱਤ ਚੱਕਰ ਨਿਬੰਧ ਦੇ ਲੇਖਕ ਕੌਣ ਨੇ? ਪੰਜਾਬ ਦੀ ਲੋਕਧਾਰਾ ਅਤੇ ਮਾਨਵੀ ਚੇਤਨਾ ਸਵ ਨਿਬੰਧ ਵਿੱਚ ਕਿਹੜੇ ਕਿਹੜੇ ਵਿਚਾਰ ਦਿੰਦਾ? ਮੇਲੇ ਦੇ ਤਿਉਹਾਰਾਂ ਵਿੱਚ ਕੀ ਅੰਤਰ ਆ? ਪਿੰਡ ਵਿੱਚ ਜਣੇਪੇ ਦੀ ਕਾਰਗੁਜ਼ਾਰੀ ਕੌਣ ਨਿਭਾਉਂਦਾ? ਗਿੱਧਾ ਕਿਰਸਾਨੀ ਸੰਸਕ੍ਰਿਤੀ ਦਾ ਨਾਚ ਕਿਵੇਂ ਆ? ਹਾਂਜੀ, ਅੱਗੇ ਚਿੱਠੀ ਪੱਤਰ ਜਿਹੜੇ ਸ਼ੋਰ ਲੈ ਰੱਖੇ ਨੇ, ਆਪਣੇ ਸ਼ਹਿਰ ਵਿੱਚ ਫੈਲੀ ਗੰਦਗੀ ਦੇ ਸਫਾਈ ਦੇ ਬੁਰੇ ਹਾਲ ਬਾਰੇ ਪੱਤਰ, ਅੱਠ ਨੰਬਰ ਦਾ ਆਊਗਾ ਰਾਜੇ ਇਹ। ਕਿਸੇ ਅਖਬਾਰ ਦੇ ਸੰਪਾਦਕ ਨੂੰ ਇਲਾਕੇ ਵਿੱਚ ਹੋਏ ਸੱਭਿਆਚਾਰਕ ਪ੍ਰੋਗਰਾਮ ਸੰਬੰਧੀ ਜਾਣਕਾਰੀ, ਆਪਣੇ ਸ਼ਹਿਰ ਵਿੱਚ ਦਿਨੋਂ ਦਿਨ ਔਰਤਾਂ ਦੀ ਵੱਧ ਰਹੀ ਅਸੁਰੱਖਿਆ ਬਾਰੇ, ਰਾਜਨੀਤੀ ਵਿੱਚ ਵੱਧ ਰਹੇ ਭ੍ਰਿਸ਼ਟਾਚਾਰ ਬਾਰੇ ਚਿੱਠੀ ਪੱਤਰ ਲਿਖਣਾ, ਵਿਦਿਆਰਥੀਆਂ ਵਿੱਚ ਨਸ਼ੀਲੇ ਪਦਾਰਥਾਂ ਦੀ ਵਰਤੋਂ ਦੀ ਸਮੱਸਿਆ ਬਾਰੇ, ਕਿਸੇ ਅਖਬਾਰ ਦੇ ਸੰਪਾਦਕ ਨੂੰ ਸੜਕ ਦੁਰਘਟਨਾ ਦੇ ਵਿਸ਼ੇ ਨੂੰ ਲੈ ਕੇ ਪੱਤਰ ਆ, ਦਹੇਜ ਦੀ ਬਲੀ ਚੜ੍ਹਦੇ ਕੁੜੀਆਂ ਦੀ ਸਮੱਸਿਆ ਬਾਰੇ ਸ਼ੋਰ ਆ। ਕਿਸੇ ਪੰਜਾਬ ਦੇ ਕਿਸੇ ਪੰਜਾਬੀ ਅਖਬਾਰ ਦੇ ਸੰਪਾਦਕ ਨੂੰ ਸੜਕਾਂ 'ਤੇ ਟਰੈਫਿਕ ਦੀ ਸਮੱਸਿਆ, ਪ੍ਰਦੂਸ਼ਣ ਵਾਲਾ। ਡਿਪਟੀ ਕਮਿਸ਼ਨਰ ਨੂੰ ਚਿੱਠੀ ਲਿਖਣੀ ਜਿਹਦੇ ਵਿੱਚ ਦਿਨੋਂ ਦਿਨ ਵੱਧ ਰਹੀ ਗੁੰਡਾਗਰਦੀ ਦੀ ਸ਼ਿਕਾਇਤ ਦੱਸਣੀ, ਉਹਦੇ ਬਾਰੇ ਕਾਬੂ ਪਾਉਣਾ। ਇਨਕਮ ਟੈਕਸ ਦੇ ਅਫਸਰ ਨੂੰ ਚਿੱਠੀ ਲਿਖਣੀ ਜਿਹਦੇ ਵੱਲੋਂ ਆਪਣੇ ਵੱਲੋਂ ਵੱਧ ਕਰਾਏ ਟੈਕਸ ਨੂੰ ਰਿਫੰਡ ਕਰਵਾਉਣ ਲਈ, ਇੰਟਰਨੈਟ ਰਾਹੀਂ ਠੱਗੀਆਂ ਬਾਰੇ। ਅਤੇ ਇੱਕ ਸ਼ੋਰ ਦੇ ਰੱਖੀ ਇਹਨਾਂ ਨੇ, ਨਿੱਤ ਵੱਧ ਰਹੀ ਬਲਾਤਕਾਰ ਵਾਲੀਆਂ ਅਸ਼ਲੀਲ ਲੱਚਰ ਗੀਤਾਂ ਵਾਲਾ, ਅਵਾਰਾ ਪਸ਼ੂਆਂ ਦੀ ਸਮੱਸਿਆ ਅਤੇ ਹਾੜ੍ਹੀ ਦੇ ਫਸਲਾਂ ਦੇ ਬੀਜਾਂ ਦੇ ਸੰਭਾਵਿਤ ਰੋਗਾਂ ਬਾਰੇ ਸਾਵਧਾਨੀ ਮੰਗਣੀ ਆ, ਰੋਜ਼ਾਨਾ ਹੋ ਰਹੀਆਂ ਚੋਰੀਆਂ ਬਾਰੇ ਅਤੇ ਪਿੰਡ ਵਿੱਚ ਅੰਬੇ ਡਾਕਟਰ ਅੰਬੇਦਕਰ ਦੇ ਜਨਮ ਦਿਨ 'ਤੇ ਪੇਸ਼ ਕੀਤੀਆਂ ਸ਼ਰਧਾਂਜਲੀਆਂ ਦੀ ਖਬਰ, ਲਾਊਡ ਸਪੀਕਰਾਂ ਦੇ ਸ਼ੋਰ ਸ਼ਰਾਬੇ ਖਿਲਾਫ ਆਵਾਜ਼ ਉਠਾਉਣ ਲਈ ਪੱਤਰ, ਮਹਿੰਗਾਈ ਦੇ ਲਈ। ਚਿੱਠੀ ਪੱਤਰ ਦੋ ਆਉਣਗੇ ਅਤੇ ਚਿੱਠੀ ਪੱਤਰ ਦਸ ਨੰਬਰ ਦਾ ਹੋਊਗਾ। ਇਸ ਚਿੱਠੀ ਚਿੱਠੀ ਪੱਤਰ ਦੇ ਵਿੱਚ ਦਫ਼ਤਰੀ ਵਪਾਰਕ ਅਤੇ ਸੰਪਾਦਕ ਵਾਲੇ ਹੋਣਗੇ। ਸੰਪਾਦਕ ਨੂੰ ਪੱਤਰ ਇਹ ਤੁਸੀਂ ਜ਼ਰੂਰ ਯਾਦ ਕਰ ਲਿਓ, ਹੈ ਨਾ। ਅਤੇ ਪੱਤਰ ਕੋਈ ਵੀ ਆ ਸਕਦਾ ਜਿਹਨਾਂ 'ਤੇ ਸ਼ੋਰ ਲਿਖਿਆ ਹੋਇਆ, ਮਤਲਬ ਕਿ ਕਾਫੀ ਇੰਪੋਰਟੈਂਟ ਨੇ, ਅਤੇ ਇਹ ਤੁਹਾਡਾ ਇੱਕ ਜਾਂ ਡੇਢ ਪੇਜ ਤੱਕ ਜ਼ਰੂਰ ਲਿਖਿਆ ਜਾਵੇ। ਅਤੇ ਇੱਕ ਇਹ ਵੀ ਹੁੰਦਾ ਕਿ ਜਿਹੜਾ ਚਿੱਠੀ ਪੱਤਰ ਆ ਉਹਦਾ ਆਰੰਭਿਕ ਅਤੇ ਉਹਦਾ ਐਂਡ ਧਿਆਨ ਦੇ ਨਾਲ ਲਿਖਣਾ, ਕਿਉਂਕਿ ਇਹਦੇ ਅਲੱਗ ਤੋਂ ਮਾਰਕਸ ਹੁੰਦੇ ਨੇ, ਵਿੱਚ ਵਾਲੇ ਕੰਟੈਂਟ 'ਤੇ ਅਲੱਗ ਹੁੰਦੇ ਨੇ।
ਅੱਗੇ ਹੈਗਾ ਰਾਜੇ ਤੁਹਾਡਾ ਲੌਂਗ ਕੁਐਸਚਨ ਗ੍ਰਾਮਰ ਦਾ, ਪੰਜਾਬੀ ਭਾਸ਼ਾ ਬਾਰੇ ਜਨ ਭਾਸ਼ਾ ਦੇ ਜਨਮ ਬਾਰੇ ਦੱਸਣਾ, ਇਹ ਵੀ ਆਪਾਂ ਨੇ ਕਰਵਾ ਰੱਖਿਆ। ਦੋ ਕੁਐਸਚਨ ਆਉਣਗੇ ਜਿਨ੍ਹਾਂ ਚੋਂ ਤੁਸੀਂ ਇੱਕ ਕਰਨਾ ਹੋਊਗਾ। ਅਤੇ ਪੰਜਾਬੀ ਭਾਸ਼ਾ ਦੇ ਨਿਕਾਸ ਬਾਰੇ, ਪੰਜਾਬੀ ਭਾਸ਼ਾ ਦੀ ਵਰਤਮਾਨ ਸਥਿਤੀ ਅਤੇ ਭਵਿੱਖ ਬਾਰੇ ਜਾਣਕਾਰੀ ਦਿਓ, ਇਹ ਸ਼ੋਰ ਹੈ। ਪੰਜਾਬੀ ਭਾਸ਼ਾ ਦੀ ਕਿਹੜੇ ਕਿਹੜੇ ਵਿਸ਼ੇਸ਼ਤਾ ਨੇ, ਇਹ ਵੀ ਸ਼ੋਰ, ਇਹ ਵੀ ਕਰਵਾ ਰੱਖਿਆ ਆਪਾਂ ਨੇ। ਹਾਂਜੀ, ਪੇਪਰ ਦੇ ਵਿੱਚ ਦੋ ਪ੍ਰਸ਼ਨ ਆਉਣਗੇ ਜਿਨ੍ਹਾਂ 'ਚ ਇੱਕ ਕਰਨਾ ਹੋਊਗਾ। ਨਿਕਾਸ ਜਾਂ ਵਿਕਾਸ ਵਾਲੇ ਪ੍ਰਸ਼ਨ ਇਹ ਜ਼ਰੂਰ ਮਤਲਬ ਕਿ ਇੰਪੋਰਟੈਂਟ ਹੈ, ਘੱਟੋ ਘੱਟ ਇੱਕ ਜਾਂ ਡੇਢ ਪੇਜ ਦਾ ਤੁਹਾਡਾ ਆਨਸਰ ਹੋਣਾ ਚਾਹੀਦਾ ਇਹ। ਅਤੇ ਅੱਗੇ ਹੈਗੇ ਨੇ ਜਿਹੜੇ ਪ੍ਰਸ਼ਨ ਨੰਬਰ ਪੰਜ ਦੇ ਵਿੱਚ ਵਿਆਕਰਨ ਭਾਗ ਸਿਕਸ ਮਾਰਕਸ ਦੀ ਜਿਹੜੀ ਆਊਗੀ, ਸ਼ਬਦ ਕੀ ਹੁੰਦੇ, ਕਿੰਨੇ ਪ੍ਰਕਾਰ ਦੇ ਨੇ, ਵਿਆਕਰਨਿਕ ਸ਼ਬਦ ਸ਼੍ਰੇਣੀਆਂ ਸ਼ੋਰ ਹੈ, ਸ਼ਬਦਾਂ ਦਾ ਵਰਗੀਕਰਨ ਸ਼ੋਰ ਹੈ, ਭਾਵੰਸ਼ ਕੀ ਹੈ, ਇਹਨਾਂ ਦੀ ਸਥਾਪਤੀ ਦੇ ਆਧਾਰ ਦੇ ਵਰਣਨ ਕਰਦੇ ਪਰਿਭਾਸ਼ਾ, ਵਧੇਤਰ ਕੀ ਹੁੰਦੇ ਨੇ, ਇਹਨਾਂ ਦੀ ਕਿਸਮਾਂ ਦੇ ਉਦਾਹਰਨਾਂ ਦੇਣੀਆਂ ਸ਼ੋਰ ਹੈ, ਨਾਮ ਪੜਨਾਂਵ ਵਿਸ਼ੇਸ਼ਣ ਇਹਨਾਂ ਦੀ ਕਿਸਮਾਂ ਉਦਾਹਰਨਾਂ ਸਹਿਤ। ਅਤੇ ਵਿਆਕਰਨ ਭਾਗ ਦਸ ਮਾਰਕਸ ਦਾ ਹੋਊਗਾ, ਛੇ ਮਾਰਕਸ ਤੋਂ ਉੱਪਰਲਾ ਪ੍ਰਸ਼ਨ ਆਊਗਾ। ਅਤੇ ਇਹ ਪੰਜ ਪ੍ਰਸ਼ਨ ਤੁਸੀਂ ਆਪਣੇ ਜ਼ਰੂਰ ਯਾਦ ਕਰ ਲੈਣੇ ਨੇ। ਅਤੇ ਇਹ ਉੱਪਰਲੇ ਪ੍ਰਸ਼ਨ ਦੇ ਵਿੱਚ ਦੋ ਪ੍ਰਸ਼ਨ ਜ਼ਰੂਰ ਹੋਣਗੇ, ਇਹ ਛੇ ਮਾਰਕਸ ਆਊਗਾ, ਬਾਕੀ ਅਗੇਤਰ ਪਿਛੇਤਰ ਵੀ ਪੁੱਛ ਸਕਦੇ ਨੇ। ਹਾਂਜੀ, ਇਹ ਵਿਵਹਾਰਿਕ ਵਿਆਕਰਨ ਹੈ। ਜਿਹੜੀ ਪ੍ਰੀਵੀਅਸ ਈਅਰ ਪੇਪਰ ਵਾਲੀ ਆਪਾਂ ਨੇ ਸੋਲਵ ਕਰੀ ਤੀ, ਉਹਦੇ ਵਿੱਚ ਸਾਰੇ ਤੁਹਾਨੂੰ ਸਮਝਾ ਕੇ ਕਰਵਾਏ ਹੋਏ ਨੇ ਵੀ ਕਿਵੇਂ ਇਹਦੇ ਵਿੱਚੋਂ ਜਿਹੜਾ ਕਿ ਸਮਾਸੀ ਸ਼ਬਦ ਚੁਣਨਾ, ਕਿਵੇਂ ਯੋਜਕ ਚੁਣਨਾ, ਕਿਹੜਾ ਕਿਹੜੀ ਕਿਵੇਂ ਵਿਆਕਰਨ ਆ, ਟੋਟਲੀ ਸਾਰਾ ਕੁਛ। ਅਗੇਤਰ, ਅਗੇਤਰ ਤਾਂ ਵੈਸੇ ਆਪਣੇ ਕੋਲੋਂ ਬਣ ਜਾਂਦੇ ਹੁੰਦੇ ਨੇ। ਅਗੇਤਰ ਦੇ ਵਿੱਚ ਜਿਹੜਾ ਸ਼ਬਦ ਦਿੱਤਾ ਹੋਇਆ ਸਟਾਰਟਿੰਗ 'ਚ ਲਗਾਉਣਾ ਹੁੰਦਾ, ਪਿਛੇਤਰ ਦੇ ਵਿੱਚ ਪਿੱਛੇ। ਇਹ ਪ੍ਰਸ਼ਨ ਉੱਤਰ ਆਨਸਰ ਸੋਲਵ ਕੀਤੇ ਨੇ ਸ਼ਾਰਟ।
ਪੱਤਰ ਨੇ ਅੱਗੇ ਇਹ। ਲੌਂਗ ਕੁਐਸਚਨ ਸੋਲਵ ਕੀਤਾ ਹੋਇਆ ਪੰਜਾਬੀ ਭਾਸ਼ਾ ਦੀਆਂ ਵਿਸ਼ੇਸ਼ਤਾਵਾਂ।
ਪੰਜਾਬੀ ਭਾਸ਼ਾ ਦੀ ਵਰਤਮਾਨ ਸਥਿਤੀ ਤੇ ਭਵਿੱਖ। ਵਿਸ਼ੇਸ਼ਣ। ਪੜਨਾਂਵ।
Thanks.